ਲੁਧਿਆਣਾ ਦੇ ਕੈਨਰਾ ਬੈਂਕ ਦੇ ਵਿੱਚ ਸੀਨੀਅਰ ਮੈਨੇਜਰ ਨੇ ਮਹਿਲਾ ਦੇ ਅੰਡਰਗਾਰਮੈਂਟ ਪਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਅਤੇ ਘਟਨਾ ਇਹ ਅਮਰਪੁਰਾ ਇਲਾਕੇ ਦੀ ਦੱਸੀ ਜਾ ਰਹੀ ਹੈ। ਮ੍ਰਿਤਕ ਦੀ ਪਹਿਚਾਣ ਵਿਨੋਦ ਮਸੀਹ ਦੇ ਵਜੋਂ ਹੋਈ ਹੈ। ਉਹ ਪਿਛਲੇ ਡੇਢ ਸਾਲ ਤੋਂ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਸੀ। ਸ਼ੁੱਕਰਵਾਰ ਸਵੇਰੇ ਜਦੋਂ ਉਹ ਬਾਹਰ ਨਹੀਂ ਆਇਆ ਤਾਂ ਮਕਾਨ ਮਾਲਕ ਨੇ ਦਰਵਾਜ਼ਾ ਖੜਕਾਇਆ, ਪਰ ਉਸਨੇ ਨਹੀਂ ਖੋਲ੍ਹਿਆ ਤਾਂ ਸ਼ੱਕ ਪੈਣ ਤੇ ਉਸ ਨੇ ਇਲਾਕੇ ਦੇ ਕੌਂਸਲਰ ਗੁਰਦੀਪ ਸਿੰਘ ਨੀਟੂ ਅਤੇ ਹੋਰਨਾਂ ਨੂੰ ਸੂਚਿਤ ਕੀਤਾ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਰਜਿੰਦਰ ਕੁਮਾਰ।
ਰਜਿੰਦਰ ਜੀ, ਅੱਜ ਕੀ ਹੋਇਆ ਤੁਹਾਡੇ ਘਰ?
ਸਰ, ਸਾਡੇ ਨਾਲ ਉੱਪਰ ਕਿਰਾਏ ਦੇ ਉੱਤੇ ਆਪਣੇ ਵਿਨੋਦ ਕੁਮਾਰ ਜੀ ਰਹਿੰਦੇ ਸੀ, ਕੈਨਰਾ ਬੈਂਕ 'ਚ ਮੈਨੇਜਰ ਆ। ਬਹੁਤ ਜੈਨੂਅਨ ਬੰਦੇ ਆ, ਉਮਰ ਹੋਣੀ ਕੋਈ ਬਵੰਜਾ ਤੋਂ ਪਚਵੰਜਾ ਸਾਲ ਦੀ। ਅਤੇ ਉਹ ਰੋਜ਼ ਦੀ ਤਰ੍ਹਾਂ ਸਵਾ ਨੌ ਵਜੇ, ਨੌ ਵਜੇ ਘਰੋਂ ਨਾ ਨਿਕਲ ਜਾਂਦੇ ਸੀ। ਅਤੇ ਅੱਜ ਕੀ ਹੋਇਆ, ਮੈਂ ਸਵਾ ਅੱਠ ਵਜੇ ਡਿਊਟੀ ਚਲਾ ਗਿਆ। ਮੈਂ ਸੀ ਐਮ ਸੀ ਮੁਲਾਜ਼ਮ ਆ। ਮੈਂ ਸਵਾ ਅੱਠ ਡਿਊਟੀ ਚਲਾ ਗਿਆ। ਬੇਟੀ ਮੇਰੀ ਨੇ ਦਸ ਵਜੇ ਮੈਨੂੰ ਕਾਲ ਕੀਤੀ ਕਿ ਡੈਡੀ, ਵੀ ਉੱਪਰ ਜਿਹੜੇ ਅੰਕਲ ਰਹਿੰਦੇ ਆ, ਨਾ ਉੱਤੇ ਕੋਈ ਆਵਾਜ਼ ਆ ਰਹੀ ਨਹਾਉਣ ਧੋਣ ਦੀ ਅਤੇ ਨਾ ਉਹਨਾਂ ਨੇ ਹਜੇ ਤੱਕ ਬੂਹਾ ਖੋਲ੍ਹਿਆ। ਜੇ ਅਸੀਂ ਬੂਹਾ ਖੜਕਾਉਂਦੇ ਹਾਂ ਤਾਂ ਬੂਹੇ ਅੱਗੋਂ ਕੋਈ ਰਿਸਪੋਂਸ ਨਹੀਂ ਮਿਲਦਾ। ਅਸੀਂ ਉਹਨਾਂ ਨੂੰ ਕਾਲ ਕਰ ਰਹੇ ਹਾਂ, ਉਹ ਫੋਨ ਵੀ ਨਹੀਂ ਚੱਕਦੇ। ਜਿੱਦਾਂ ਹੀ ਮੈਨੂੰ ਫੋਨ ਆਇਆ ਦਸ ਵਜੇ, ਮੈਂ ਬੈਕ ਕਾਲ ਕੀਤੀ ਭਾਜੀ ਉਹਨਾਂ ਨੂੰ, ਵਿਨੋਦ ਜੀ ਨੂੰ। ਮੈਂ ਕਿਹਾ ਸ਼ਾਇਦ ਮੇਰਾ ਫੋਨ ਪਿਕ ਕਰ ਲੈਣ। ਮੈਂ ਭਾਜੀ ਤਿੰਨ ਚਾਰ ਫੋਨ ਕੀਤੇ, ਉਹਨਾਂ ਨੇ ਮੇਰਾ ਫੋਨ ਨਹੀਂ ਪਿਕ ਕੀਤਾ। ਅਤੇ ਦਿਮਾਗ 'ਚ ਕਈ ਗੱਲਾਂ ਆਈਆਂ, ਕਈ ਗਈਆਂ। ਮੈਂ ਆਪਣੇ ਰਸਤੇ ਵਿੱਚ ਨੀਟੂ ਕੌਂਸਲਰ ਜੀ ਆ, ਸੀ ਐਮ ਸੀ ਤੋਂ ਆਉਂਦਾ ਆਉਂਦਾ ਨੀਟੂ ਕੌਂਸਲਰ ਜੀ ਕੋਲ ਗਿਆ। ਮੈਂ ਕਿਹਾ ਸਰ, ਸਾਡੇ ਉੱਪਰ ਨਾ ਰੈਂਟ 'ਤੇ ਇੱਦਾਂ ਦਾ ਬੈਂਕ ਮੈਨੇਜਰ ਜੀ ਰਹਿੰਦੇ ਆ, ਵੀ ਅੱਜ ਸਵੇਰ ਤੋਂ ਉਹਨਾਂ ਦਾ ਕੋਈ ਰਿਸਪੋਂਸ ਨਹੀਂ ਆ ਰਿਹਾ, ਬੱਚਿਆਂ ਦਾ ਫੋਨ ਆਇਆ ਵੀ ਅੰਕਲ ਦਰਵਾਜ਼ਾ ਨਹੀਂ ਖੋਲ੍ਹਦੇ। ਕਹਿੰਦੇ ਰਜਿੰਦਰ ਜੀ, ਤੁਸੀਂ ਦਰਵਾਜ਼ਾ ਅੰਦਰੋਂ ਬੰਦ ਆ? ਮੈਂ ਕਿਹਾ ਹਾਂਜੀ। ਕਹਿੰਦੇ ਤੁਸੀਂ ਦਰਵਾਜ਼ਾ ਨਹੀਂ ਖੋਲ੍ਹਣਾ, ਦਰਵਾਜ਼ਾ ਆ ਕੇ ਪੁਲਿਸ ਖੋਲ੍ਹੂਗੀ। ਮੈਂ ਕਿਹਾ ਬਿਲਕੁਲ ਰਾਈਟ ਸਰ। ਮੈਨੂੰ ਕਹਿੰਦੇ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕਰੋ। ਮੈਂ ਇੱਕ ਸੌ ਬਾਰਾਂ ਨੰਬਰ 'ਤੇ ਸਰ ਕਾਲ ਕੀਤੀ ਆ ਅਤੇ ਉਹ ਮੁਲਾਜ਼ਮ ਨਾਲ ਗੱਲ ਹੋਈ ਆ। ਅਤੇ ਉਸ ਤੋਂ ਬਾਅਦ ਨੀਟੂ ਕੌਂਸਲਰ ਜੀ ਆਪਣੇ ਦੋ ਨੰਬਰ ਗਏ, ਉੱਥੇ ਵੀ ਉਹਨਾਂ ਨੇ ਕਾਲ ਕੂਲ ਕੀਤੀ। ਅਤੇ ਉਹਨਾਂ ਦੇ ਰਿਲੇਟਿਵ ਇੱਥੇ ਖੜ੍ਹੇ ਸੀ, ਉਹਨਾਂ ਦਾ ਰਿਸ਼ਤੇਦਾਰ, ਕਹਿੰਦੇ ਸੀ ਅਸੀਂ ਮਾਮਾ ਜੀ ਦੇ ਬੇਟੇ ਹਾਂ, ਵੀ ਭਾਜੀ ਤੁਸੀਂ ਉਹਨਾਂ ਦਾ ਦਰਵਾਜ਼ਾ ਨਹੀਂ ਖੋਲ੍ਹਦੇ, ਹੋ ਸਕਦਾ ਉਹਨਾਂ ਨੂੰ ਸਾਡੀ ਜ਼ਰੂਰਤ ਹੋਵੇ, ਮੈਡੀਕਲ ਪ੍ਰੋਬਲਮ ਤੇ ਸੀਗੀ ਉਹਨਾਂ ਨੂੰ। ਮੈਂ ਕਿਹਾ ਫਿਰ ਤੁਸੀਂ ਦੱਸੋ ਕੀ ਚਾਹੁੰਦੇ? ਕਹਿੰਦੇ ਵੀ ਆਪਾਂ ਦਰਵਾਜ਼ਾ ਤੋੜ ਕੇ ਦੇਖ ਲਈਏ। ਮੈਂ ਕਿਹਾ ਦਰਵਾਜ਼ਾ ਤੋੜ ਲਓ, ਉਹਦੀ ਵੀਡੀਓ ਬਣਾ ਲਓ। ਅਤੇ ਅਸੀਂ ਕੀ ਕੀਤਾ, ਉਹਦਾ ਅਸੀਂ ਰਿਕਾਰਡਿੰਗ ਕੀਤੀ। ਰਿਕਾਰਡਿੰਗ ਕਰਨ ਤੋਂ ਬਾਅਦ ਜਦੋਂ ਅਸੀਂ ਉਹਦਾ ਦਰਵਾਜ਼ਾ ਤੋੜਿਆ ਅਤੇ ਅਸੀਂ ਹੱਕੇ ਬੱਕੇ ਰਹਿ ਗਏ ਭਾਜੀ, ਉਹਨਾਂ ਨੇ ਸੁਸਾਈਡ ਕੀਤਾ ਹੋਇਆ ਸੀ।
ਕਿੰਨੇ ਕੁ ਸਾਲ ਤੋਂ ਤੁਹਾਡੇ ਕੋਲ ਰਹਿ ਰਹੇ ਸੀ?
ਸਾਡੇ ਕੋਲ ਡੇਢ ਦੋ ਸਾਲ ਤੋਂ ਰਹਿ ਰਹੇ ਸੀ ਭਾਜੀ।
ਕੋਈ ਇੱਦਾਂ ਦੀ ਗੱਲ ਕਦੀ ਹੋਈ ਹੋਵੇ ਪਹਿਲਾਂ?
ਅਸੀਂ ਵੀ ਦੋ ਸਾਲ ਤੋਂ ਹੀ ਇੱਥੇ ਆਏ ਹਾਂ ਸਰ।
ਉਹਨਾਂ ਨਾਲ ਕੋਈ ਇੱਦਾਂ ਦਾ ਕੁਛ ਜੈਨੂਅਨ ਸੀਗੇ?
ਨਹੀਂ ਸਰ, ਉਹ ਤਾਂ ਇੰਨੇ ਜੈਨੂਅਨ ਬੰਦੇ ਸੀ। ਮੇਰਾ ਸਰ ਇਸ ਮਕਾਨ ਦੇ ਉੱਤੇ ਨਾ ਬੈਂਕ ਲੋਨ ਚੱਲਦਾ ਵਾ। ਉਹਨਾਂ ਨੇ ਇੰਨੀ ਕੋਸ਼ਿਸ਼ ਕੀਤੀ ਮੈਂ ਇਹਨਾਂ ਨੂੰ ਪ੍ਰਾਈਵੇਟ ਤੋਂ ਲੈ ਕੇ ਸਰਕਾਰੀ ਬੈਂਕ 'ਚ ਲਿਆਵਾਂ। ਕਹਿੰਦੇ ਰਜਿੰਦਰ ਜੀ, ਤੁਹਾਨੂੰ ਇੰਟਰਸਟ ਬਹੁਤ ਪੈ ਰਿਹਾ। ਅਸੀਂ ਇੱਕ ਦਿਨ ਬਹਿ ਕੇ ਡਿਸਕਸ ਕੀਤੀ। ਮੈਂ ਕਿਹਾ ਭਾਜੀ, ਮੈਨੂੰ ਇੰਟਰਸਟ ਬਹੁਤ ਪੈਂਦਾ। ਕਹਿੰਦਾ ਰਜਿੰਦਰ ਜੀ, ਮੈਂ ਇੱਧਰ ਲਿਆਵਾਂ? ਮੈਂ ਕਿਹਾ ਤੁਸੀਂ ਲਿਆਓ। ਅਤੇ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਪੇਪਰ ਪੂਪਰ ਲਿੱਤੇ, ਮੇਰੀਆਂ ਰਿਟਰਨਾਂ ਟੁਰਨਾਂ ਲੈ ਕੇ, ਵੀ ਇੰਨੇ ਹੈਲਪਫੁਲ ਬੰਦੇ ਸੀ ਜੀ ਉਹ।
ਤੇ ਚਲਾ ਗਿਆ ਤੁਹਾਡੇ।
ਪਰਿਵਾਰ ਦਾ ਜੀਅ ਚਲ ਗਿਆ ਜੀ, ਬਹੁਤ ਦੁੱਖ ਹੋਇਆ ਵਾ, ਸਮਝ ਤੋਂ ਬਾਹਰ ਆ ਵੀ ਕੀ ਉਹਨਾਂ ਦਿਮਾਗ 'ਚ ਆਈ ਆ ਕੀ ਨਹੀਂ। ਔਰ ਅਸੀਂ ਵੀਡੀਓ ਦੇਖੀ ਆਪਣੇ ਘਰ, ਸਾਡੇ ਸੀ ਸੀ ਕੈਮਰੇ ਲੱਗੇ। ਜਦੋਂ ਅਸੀਂ ਉਸ ਕੈਮਰੇ ਨੂੰ ਚੈੱਕ ਕੀਤਾ ਵਾ ਅਤੇ ਉਹ ਉੱਪਰ ਜਾ ਰਿਹਾ, ਉੱਪਰ ਜਾ ਕੇ ਉਹਨਾਂ ਨੇ ਕੈਮਰੇ ਵੱਲ ਨੂੰ ਦੇਖਿਆ ਤਿੰਨ ਚਾਰ ਵਾਰੀ ਬੜੇ ਗੌਰ ਨਾਲ।
ਜਦ ਕਿ ਕੋਈ ਇੱਦਾਂ ਕੈਮਰੇ ਨੂੰ ਦੇਖਦਾ ਨਹੀਂ, ਅਗਲਾ ਦਰਵਾਜ਼ਾ ਖੋਲ੍ਹਦਾ, ਥੱਕਿਆ ਹਾਰਿਆ ਆਉਂਦਾ ਸਾਢੇ ਨੌ ਵਜੇ, ਅਗਲਾ ਆਰਾਮ ਕਰਨ ਦੀ ਸੋਚ ਰਿਹਾ। ਉਹ ਸਰ ਕੈਮਰੇ ਵੱਲ ਦੇਖਿਆ। ਫਿਰ ਉਸ ਤੋਂ ਬਾਅਦ ਉਹਨਾਂ ਨੇ ਚਾਬੀ ਜਿੱਦਾਂ ਹੀ ਰੱਖੀ ਆ ਕਮਰੇ ਦੀ, ਉਹ ਵੀ ਭਾਜੀ ਫਿਰ ਵੀ ਉਸ ਤੋਂ ਬਾਅਦ ਕੈਮਰੇ ਘੱਟੋ ਘੱਟ ਤਿੰਨ ਚਾਰ ਵਾਰ ਨਾ ਉਹਨਾਂ ਨੇ ਕੈਮਰੇ ਨੂੰ ਬੜੇ ਗੌਰ ਨਾਲ ਦੇਖਿਆ। ਕੀ ਉਹਨਾਂ ਦਿਮਾਗ 'ਚ ਚੱਲਦੀ ਸੀ, ਕੀ ਨਹੀਂ ਚੱਲਦੀ ਸੀ, ਉਹ ਜਾਣਦੇ ਤੇ ਜਾਂ ਉਹ ਪਰਮਾਤਮਾ ਜਾਣਦਾ ਜੀ।
ਤੇ ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਹਾਡੇ ਵਾਰਡ ਦੇ ਵਿੱਚ ਬੰਦੇ ਨੇ ਸੁਸਾਈਡ ਕਰ ਲਈ, ਕੀ ਹੈ?
ਇਸ ਤਰ੍ਹਾਂ ਵੀ ਸਾਡੇ ਵਾਰਡ ਨੰਬਰ ਬਵੰਜਾ ਦੇ ਵਿੱਚ ਮਕਾਨ ਨੰਬਰ ਪੰਦਰਾਂ ਸੌ ਸਤਵੰਜਾ ਦੇ ਵਿੱਚ ਰਜਿੰਦਰ ਕੁਮਾਰ ਜੀ ਦਾ ਮਕਾਨ ਹੈ। ਇਹ ਇਹ ਸੀ ਐਮ ਸੀ ਦੇ ਵਿੱਚ ਰੰਗ ਰੋਗਨ ਦਾ ਕੰਮ ਕਰਦੇ ਆ। ਉਹਨਾਂ ਦਾ ਇੱਕ ਕਿਰਾਏਦਾਰ ਆ ਵਿਨੋਦ ਮਸੀਹ, ਜਿਹੜੇ ਕੈਨਰਾ ਬੈਂਕ ਦੇ ਵਿੱਚ ਮੈਨੇਜਰ ਸਨ। ਉਹਨਾਂ ਦੀ ਜਿਹੜੀ ਧਰਮ ਪਤਨੀ ਆ, ਉਹ ਵੀ ਫਿਰੋਜ਼ਪੁਰ ਦੇ ਵਿੱਚ ਪ੍ਰੋਫੈਸਰ ਆ। ਅਤੇ ਰਾਤ ਉਹ ਆਏ ਨੇ, ਪਰਸੋਂ ਉਹਨਾਂ ਦਾ ਜਨਮ ਦਿਨ ਸੀ, ਪਰਸੋਂ ਰਾਤ ਘਰ ਨਹੀਂ ਆਏ। ਕੱਲ੍ਹ ਰਾਤ ਉਹ ਘਰ ਆਏ ਨੇ, ਆ ਕੇ ਆਪਣਾ ਅੰਦਰੋਂ ਦਰਵਾਜ਼ਾ ਲਗਾ ਲਿਆ। ਦਰਵਾਜ਼ਾ ਲਗਾਉਣ ਤੋਂ ਬਾਅਦ ਸਵੇਰੇ ਉਹ ਜਦੋਂ ਸਾਢੇ ਨੌ ਵਜੇ ਤੱਕ ਉੱਠੇ ਨਹੀਂ ਅਤੇ ਬੈਂਕ ਅੱਗੇ ਉਹ ਸਾਢੇ ਨੌ ਵਜੇ ਉਹ ਚਲੇ ਜਾਂਦੇ ਆ, ਕਿਉਂਕਿ ਉਹਨਾਂ ਕੋਲ ਚਾਬੀਆਂ ਜਿਹੜੀਆਂ ਸਟਰੋਂਗ ਰੂਮ ਦੀਆਂ ਉਹਨਾਂ ਦੇ ਕੋਲ ਹੀ ਹੁੰਦੀਆਂ ਨੇ। ਅਤੇ ਉੱਥੋਂ ਬੈਂਕ ਵਾਲਿਆਂ ਤੋਂ ਵੀ ਫੋਨ ਆਉਣੇ ਸ਼ੁਰੂ ਹੋ ਗਏ ਅਤੇ ਉਸ ਤੋਂ ਬਾਅਦ ਮਾਲਕ ਰਜਿੰਦਰ ਕੁਮਾਰ ਨੇ ਵੀ ਫੋਨ ਬੜੇ ਕੀਤੇ ਅਤੇ ਅੰਦਰੋਂ ਦਰਵਾਜ਼ਾ ਲੱਗਾ ਹੋਇਆ ਸੀ, ਦਰਵਾਜ਼ਾ ਵੀ ਖੜਕਾਇਆ, ਪਰ ਕਿਸੇ ਨੇ ਦਰਵਾਜ਼ਾ ਖੋਲ੍ਹਿਆ ਨਹੀਂ ਅਤੇ ਫੋਨ ਵੀ ਨਹੀਂ ਚੱਕਿਆ। ਉਸ ਤੋਂ ਬਾਅਦ ਬੈਂਕ ਵਾਲਿਆਂ ਨੂੰ ਸੂਚਿਤ ਕੀਤਾ ਕਿ ਵੀ ਇਸ ਤਰ੍ਹਾਂ ਕਰਕੇ ਵਿਨੋਦ ਮਸੀਹ ਜੀ ਅੰਦਰੋਂ ਦਰਵਾਜ਼ਾ ਨਹੀਂ ਖੋਲ੍ਹ ਰਹੇ, ਵੀ ਤੁਸੀਂ ਆਓ। ਉਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਉਹਨਾਂ ਨੂੰ ਵੀ ਸੂਚਿਤ ਕੀਤਾ ਅਤੇ ਫਿਰ ਮੇਰੇ ਕੋਲ ਆਏ ਨੇ ਅਤੇ ਮੈਂ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਦੇ ਐਸ ਐਚ ਓ ਸਾਹਿਬ ਨੂੰ ਅਤੇ ਮੁਨਸ਼ੀ ਜੀ ਨੂੰ ਫੋਨ 'ਤੇ ਗੱਲ ਕੀਤੀ ਵੀ ਇੱਦਾਂ ਇੱਦਾਂ ਕਰਕੇ ਵੀ ਇੱਕ ਬੈਂਕ ਮੈਨੇਜਰ ਹੈ, ਕੈਨਰਾ ਬੈਂਕ ਦੇ ਵਿੱਚ ਲੱਗਾ ਹੋਇਆ ਚੀਮਾ ਚੌਂਕ, ਅਤੇ ਵੀ ਉਹਨਾਂ ਨੇ ਅੰਦਰੋਂ ਦਰਵਾਜ਼ਾ ਬੰਦ ਕੀਤਾ ਹੋਇਆ ਅਤੇ ਉਹ ਖੋਲ੍ਹ ਨਹੀਂ ਰਿਹਾ ਅਤੇ ਵੀ ਤੁਸੀਂ ਮੌਕੇ 'ਤੇ ਆਓ। ਅਤੇ ਜਦੋਂ ਮੌਕੇ 'ਤੇ ਆ ਕੇ ਦੇਖਿਆ ਤਾਂ ਉਹ ਬੰਦੇ ਨੇ ਆਪਣੇ ਗਲ ਦੇ ਵਿੱਚ ਫੰਦਾ ਲਗਾਇਆ ਹੋਇਆ ਸੀਗਾ ਅਤੇ ਕੱਪੜੇ ਜਿਹੜੇ ਆ ਉਹਦੇ ਤਨ 'ਤੇ ਨਹੀਂ ਸਨ ਅਤੇ ਉਹਨੇ ਲੇਡੀਜ਼ ਵਾਲੇ ਬਰਾ ਅਤੇ ਪੈਂਟੀ ਜਿਹੜੀ ਆ ਉਹ ਪਾਈ ਹੋਈ ਸੀ ਅਤੇ ਆਪਣੇ ਆਪ ਨੂੰ ਉਹਨੇ ਬੰਨ੍ਹਿਆ ਹੋਇਆ ਸੀਗਾ। ਅਤੇ ਮੈਂ ਸਮਝਦਾ ਕਿ ਮਾਮਲਾ ਵੈਸੇ ਤਾਂ ਜੋ ਦੇਖਣ ਤੋਂ ਲੱਗਦਾ, ਜੋ ਮੈਂ ਸਾਰੀ ਵੀਡੀਓ ਰਾਤ ਤੋਂ ਲੈ ਕੇ ਸਵੇਰੇ ਸਵਾ ਦਸ ਵਜੇ ਤੱਕ ਦੀ ਦੇਖ ਕੇ ਆਇਆ ਵਾਂ, ਅਤੇ ਉਦੋਂ ਤੱਕ ਕੋਈ ਵੀ ਬੰਦਾ, ਚਾਹੇ ਮਾਲਕ ਹੋਵੇ ਚਾਹੇ ਕੋਈ ਬਾਹਰੋਂ ਬੰਦਾ ਆਇਆ ਹੋਵੇ, ਉਹ ਉਹਦੇ ਕਮਰੇ ਵਾਲੇ ਪਾਸੇ ਨਹੀਂ ਗਿਆ ਅਤੇ ਨਾ ਹੀ ਕੋਈ ਦਰਵਾਜ਼ਾ ਖੜਕਾਇਆ। ਮਾਮਲਾ ਖੁਦਕੁਸ਼ੀ ਦਾ ਲੱਗਦਾ ਅਤੇ ਮੈਂ ਸਮਝਦਾ ਕਿ ਜਿਹੜੀ ਪੁਲਿਸ ਹੈ ਉਹ ਜਾਂਚ ਕਰ ਰਹੀ ਆ। ਸਾਨੂੰ ਕੋਈ ਵੀ ਉੱਥੇ ਕੋਈ ਐਸਾ ਨੋਟ ਨਹੀਂ ਮਿਲਿਆ ਵੀ ਜਿਹੜਾ ਕੋਈ ਲਿਖਿਆ ਹੋਵੇ ਜਾਂ ਕੋਈ ਕੀਤਾ ਹੋਵੇ। ਅਤੇ ਫੋਰੈਂਸਿਕਸ ਦੀ ਟੀਮ ਵੀ ਜਿਹੜੀ ਆ ਉੱਥੇ ਆਈ ਆ, ਐਸ ਐਚ ਓ ਸਾਹਿਬ, ਏ ਸੀ ਪੀ ਸਾਹਿਬ ਮੌਕੇ 'ਤੇ ਆਏ ਆ। ਬਾਕੀ ਜਿਹੜੀ ਤਫਤੀਸ਼ ਆ ਉਹ ਕਰ ਰਹੇ ਆ। ਪੋਸਟਮਾਰਟਮ ਲਈ ਬਾਡੀ ਜਿਹੜੀ ਆ ਭੇਜ ਦਿੱਤੀ ਗਈ ਆ ਅਤੇ ਉਹਦੇ ਤੋਂ ਸਾਰਾ ਮਾਮਲਾ ਪਤਾ ਲੱਗ ਜਾਏਗਾ।
ਉੱਥੇ ਹੀ ਮੌਕੇ ਤੇ ਪੁੱਜੇ ਜਾਂਚ ਅਧਿਕਾਰੀ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ ਅਤੇ ਪੁਲਿਸ ਨੂੰ ਮੌਕੇ ਤੋਂ ਕੋਈ ਵੀ ਸੁਸਾਈਡ ਨੋਟ ਬਰਾਮਦ ਨਹੀਂ ਹੋਇਆ। ਇਸ ਦੇ ਨਾਲ ਹੀ ਘਟਨਾ ਦੀ ਸੂਚਨਾ ਪਰਿਵਾਰਕ ਮੈਂਬਰਾਂ ਨੂੰ ਵੀ ਦਿੱਤੀ ਗਈ।
ਐਸਏ ਬਲੌਰ ਸਿੰਘ ਜੀ।
ਨਹੀਂ, ਅੱਜ ਇਹ ਕਿੱਥੇ ਆਪਾਂ ਆਏ ਹਾਂ, ਕੀ ਗੱਲ ਕੀ ਹੋਈ?
ਇੱਥੇ ਅਮਰਪੁਰ 'ਚ ਇੱਕ ਬੈਂਕ ਮੈਨੇਜਰ ਸੀ ਕੇਨਰਾ ਬੈਂਕ ਦਾ, ਉਹ ਰਹਿ ਰਿਹਾ ਸੀ। ਉਹ ਰਾਤ ਉਹਨੇ ਉੱਪਰ ਵਾਲੇ ਕਮਰੇ 'ਚ ਰਹਿੰਦੇ ਕਿਰਾਏ 'ਤੇ, ਉੱਥੇ ਉਹਨੇ ਗਲ 'ਚ ਫੰਦਾ ਪਾ ਕੇ ਸੁਸਾਈਡ ਕੀਤੀ ਹੈ। ਬਾਕੀ ਚਲੋ ਐਸ ਓ ਸਾਹਿਬ ਆਏ ਸੀ, ਅਫਸਰ ਆਏ ਸੀ, ਡੈੱਡ ਬੋਡੀ ਚੱਲ ਗਈ ਆ ਅਤੇ ਬਾਕੀ ਤਫਤੀਸ਼ ਚੱਲਦੀ ਆ, ਦੇਖਦੇ ਕੀ ਹੈ ਜੀ।
ਕੀ ਕਾਰਨ ਕੀ ਲੱਗਦਾ, ਪਤਾ ਲੱਗਾ?
ਕਾਰਨ ਹਜੇ ਅਜੇ ਤੱਕ ਦੱਸ ਨਹੀਂ ਸਕਦੇ ਕਿਉਂਕਿ ਪੋਸਟਮਾਰਟਮ ਹੋਊਗਾ, ਉਸ ਤੋਂ ਬਾਅਦ ਕਾਰਨ ਦਾ ਪਤਾ ਲੱਗੂਗਾ।
ਕੀ ਕਹਿੰਦੇ ਜਿਹੜੇ ਇੱਥੇ ਦੇ ਮਾਲਕ ਆ, ਕੀ ਕਹਿੰਦੇ ਆ?
ਕੁਛ ਨਹੀਂ, ਉਹ ਕਹਿੰਦੇ ਸਵੇਰੇ ਆਇਆ, ਅ, ਰਾਤ ਸਾਢੇ ਕੁ ਨੌ ਵਜੇ ਆਇਆ ਰੋਜ਼ ਦੀ ਤਰ੍ਹਾਂ ਅਤੇ ਉੱਪਰ ਜਾ ਕੇ ਸੌਂ ਗਿਆ ਅਤੇ ਫਿਰ ਪੌਣੇ ਕੁ ਗਿਆਰਾਂ ਵਜੇ ਜਦੋਂ ਬੈਂਕ ਬੁੱਕ ਵਾਲੇ ਆਏ, ਹੋਰ ਬੰਦੇ ਆਏ, ਉਹਦੇ ਰਿਸ਼ਤੇਦਾਰ ਆਏ, ਉਹ ਕੁੰਡਾ ਭੰਨ ਕੇ, ਲੱਤਾਂ ਨਾਲ ਕੁੰਡਾ ਭੰਨਿਆ ਅਤੇ ਅੰਦਰ ਦੇਖਿਆ ਤਾਂ ਉਹ ਫੰਦਾ ਪਾਇਆ ਸੀ ਗਲ 'ਚ।
ਕਿੰਨੀ ਉਮਰ ਲੱਗਦੀ ਹੈ ਬੰਦੇ ਦੀ ਇੱਥੇ?
ਉਮਰ ਦਾ ਨਹੀਂ ਜੀ ਪੁੱਛਿਆ ਨਹੀਂ ਕਿੰਨੀ ਕੁ ਉਮਰ ਲੱਗਦੀ ਆ।
ਵਿਆਹ
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।